ਪ੍ਰੈਸ ਸਾਰੀ ਇਕੱਠੀ ਹੋ ਕੇ ਆਏ ਔਰ ਮੈਨੂੰ ਇਵੇਂ ਲੱਗ ਰਿਹਾ ਕਿ ਜਿਵੇਂ ਤੁਹਾਨੂੰ ਵੀ Punjab ਦਾ ਦਰਦ ਦਿਸ ਰਿਹਾ, Punjab ਦੇ ਜੋ ਹਾਲਾਤ ਨੇ ਪ੍ਰੈਸ ਵਾਲਿਆਂ ਨੂੰ, ਉਹਦੇ ਲਈ ਤੁਸੀਂ ਮੇਰੇ ਖਿਆਲ ਮੇਰੇ ਨਾਲੋਂ ਵੀ ਜ਼ਿਆਦਾ ਆਪਣੇ ਮਨ ਤੇ ਬੋਝ ਲੈ ਕੇ ਆਏ ਹੋ। ਹਰ ਪਾਸੇ Punjab ਦੇ ਵਿੱਚ ਅੱਜ ਜੋ ਹਾਲਾਤ ਨੇ, ਉਹ ਬਹੁਤ ਜ਼ਿਆਦਾ ਮਾੜੇ ਨੇ। ਵੱਡੇ ਚੇਅਰਮੈਨ ਸਾਹਿਬ ਦੀ ਡੈਥ ਤੋਂ ਬਾਅਦ, ਕਿਉਂਕਿ ਪੁਰਾਣੇ ਉਹ ਵੀ ਬਿਜ਼ਨਸਮੈਨ ਨੇ, ਤਾਂ ਬੱਚਿਆਂ ਨੇ ਬਿਜ਼ਨਸ ਚਲਾਇਆ, ਪਰ Punjab ਦੇ ਪੂਰੇ ਬਿਜ਼ਨਸਮੈਨ ਜਿਹੜੇ ਨੇ, ਅੱਜ ਕੋਈ ਬਿਜ਼ਨਸਮੈਨ ਇਹ ਨਹੀਂ ਕਹਿ ਸਕਦਾ ਵੀ ਪਿੱਛੇ ਬਟਾਲੇ ਵਾਲੇ ਸਾਰੇ ਖੜੇ ਨੇ, ਬੇਸ਼ੱਕ ਨਾ ਕਹਿਣ, ਪਰ ਮੈਨੂੰ ਪਤਾ ਕਿ ਇਹਨਾਂ ਸਾਰਿਆਂ ਨੇ ਐਕਸਟੋਰਸ਼ਨ ਦਿੱਤੀ ਆ, ਸਾਰਿਆਂ ਨੇ ਪੈਸੇ ਦਿੱਤੇ ਨੇ ਔਰ ਉਹਨਾਂ ਕੋਲੋਂ ਆਪਣੀ ਜਾਨ ਬਚਾ ਰਹੇ। ਆ ਮੇਰੇ ਕੋਲ ਪੇਪਰ ਆ, ਇਹਨਾਂ ਮੈਨੂੰ ਪੇਪਰ ਫੜਾਇਆ ਕਿ 1921 ਤੋਂ ਲੈ ਕੇ, 1991 ਤੋਂ ਲੈ ਕੇ ਟੈਰਰਿਸਟ ਅਟੈਕ ਜਦੋਂ ਹੋਇਆ, 1991 'ਚ ਟੈਰਰਿਸਟ ਅਟੈਕ ਹੋਇਆ, ਤੇ ਉਦੋਂ ਤੋਂ ਲੈ ਕੇ ਹੁਣ ਤੱਕ 2023 ਤੱਕ FIR number 172 Majitha. ਇਹ ਤੇ ਮੇਰਾ ਖਿਆਲ ਹੈ ਕਿ ਬਹੁਤ ਛੋਟੀ ਚੀਜ਼ ਹੈ। ਮੈਂ ਆਪਣੀ ਇਲੈਕਸ਼ਨ 'ਚ, ਪਾਰਲੀਮੈਂਟ ਦੀ ਇਲੈਕਸ਼ਨ, ਦੀਪੂ ਮੇਰੀ ਗੱਡੀ ਚਲਾ ਰਿਹਾ, ਜੱਗੂ ਭਗਵਾਨਪੁਰੇ ਦੀ ਵੀਡੀਓ ਕਾਲ ਆਈ, ਇਹਨੂੰ ਉਹਨੇ ਕਿਹਾ ਕਿ ਤੂੰ ਰੰਧਾਵੇ 'ਚ, ਐਮਪੀ ਦੀ ਇਲੈਕਸ਼ਨ ਦੀ ਮੈਂ ਗੱਲ ਕਰ ਰਿਹਾ, ਮੈਂ ਦੂਸਰੀ ਬਾਈ ਇਲੈਕਸ਼ਨ ਦੀ ਨਹੀਂ ਕਰ ਰਿਹਾ। ਉਹਨੇ ਕਿਹਾ ਕਿ ਤੂੰ ਉਹਦੀ ਗੱਡੀ ਚਲਾ ਰਿਹਾ ਤੇ ਤੈਨੂੰ ਅਸੀਂ ਵੇਖਾਂਗੇ। ਇਹਨੇ ਆਖਿਆ ਕਿ ਅੰਕਲ ਮੇਰੇ ਨਾਲ ਹੀ ਬੈਠਾ, ਤੂੰ ਗੱਲ ਕਰ ਲਾ। ਉਹਦਾ ਟੈਲੀਫੋਨ ਬੰਦ। ਇਹਦੇ ਤੋਂ ਵੱਡੀ ਤੇ ਕੋਈ ਹੋਰ ਐਵੀਡੈਂਸ ਹੈ ਨਹੀਂ। ਅਸੀਂ ਬੈਠੇ ਸੀਗੇ, ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਦੱਸਣ ਲੱਗਾ ਕਿ ਕਿਵੇਂ ਲੋਕਾਂ ਨੂੰ ਕਾਲ ਦਿੰਦੇ ਆ। ਬੱਸੀ ਸਾਡਾ ਇੰਪਰੂਵਮੈਂਟ ਟਰਸਟ ਦਾ ਜਿਹੜਾ ਚੇਅਰਮੈਨ ਸੀ, ਮੈਂ ਉਹਦੇ ਕੋਲ ਬੈਠਾ, ਸਾਡਾ ਵਰਿੰਦਰ ਮੀਤ ਪਾਹੜਾ ਐਮਐਲਏ ਗੁਰਦਾਸਪੁਰ, ਅਸੀਂ ਦੋਨੋਂ ਹੀ ਬੈਠੇ ਆ। ਸਾਡੇ ਸਾਹਮਣੇ ਹੈਪੀ ਪੱਛੇ ਦੀ ਉਹਨੂੰ ਕਾਲ ਆਈ ਕਿ ਪਤਾ ਨਹੀਂ ਕਿਹੜੇ ਗੈਂਗਸਟਰ ਦੀ ਆਈ ਜਾਂ ਟੈਰਰਿਸਟ ਦੀ ਆਈ ਕਿ 50 ਲੱਖ ਰੁਪਇਆ ਦੇ। ਐਮਐਲਏ ਵਰਿੰਦਰ ਪਾਹੜਾ ਨੇ ਆਪਣੇ ਮੋਬਾਈਲ ਤੋਂ ਉਹਦੀ ਰਿਕਾਰਡਿੰਗ ਕੀਤੀ। ਅੱਜ Punjab 'ਚ ਜੋ ਹਾਲਾਤ ਚੱਲ ਰਹੇ ਨੇ, ਸ਼ਾਮ ਤੋਂ ਬਾਅਦ ਤੁਸੀਂ ਕਿਸੇ ਸੜਕ ਤੇ ਨਹੀਂ ਜਾ ਸਕਦੇ। ਔਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਮੈਂ ਕਹਾਂਗਾ ਕਿ Punjab ਦੀ ਪੁਲਿਸ ਦੇ ਉੱਤੇ ਇੰਨਾ ਵੱਡੀ ਬੇਸ਼ਰਮੀ ਵਾਲੀ ਗੱਲ ਮੈਂ ਕਹਿੰਦਾ ਕਿ ਪੁਲਿਸ ਸਟੇਸ਼ਨਾਂ ਦੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ, ਜਿਹੜੀਆਂ ਚੌਕੀਆਂ ਨੇ ਉਹਨਾਂ ਦੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ। ਇਹ ਇਸ ਕਰਕੇ ਕੀਤੀਆਂ ਕਿ ਜਦੋਂ ਬੰਬ ਚੱਲੇ ਜਾਂ ਹੈਂਡ ਗ੍ਰਨੇਡ ਸੁੱਟੇ ਗਏ, Punjab ਪੁਲਿਸ ਨੇ ਕੈਟਾਗੋਰੀਕਲੀ ਉਹ ਨਾ ਕਰ ਦਿੱਤੀ ਕਿ ਇੱਥੇ ਕੋਈ ਬੰਬ ਚੱਲਿਆ ਹੀ ਨਹੀਂ।
ਤੇ ਉਸੇ ਹੀ ਬੰਬ ਨੂੰ ਉਹਨਾਂ ਨੇ ਕਹਿ ਦਿੱਤਾ ਜੀ ਇਹ ਟੈਰਰਿਸਟ ਅਟੈਕ ਨੇ। ਇਹਦੇ ਤੋਂ ਵੱਡੀ ਨੈਗਲੀਜੈਂਸੀ ਤੇ ਯੂ ਟਰਨ ਲੈਣਾ Punjab ਪੁਲਿਸ ਲਈ ਬਹੁਤ ਵੱਡੀ ਸ਼ਰਮ ਦੀ ਗੱਲ ਆ। ਇਹ ਉਹ Punjab ਪੁਲਿਸ ਆ ਜਿਹਦੇ ਤੇ ਮਾਣ ਕੀਤਾ ਜਾਂਦਾ ਸੀ ਕਿ ਇਹ Punjab ਪੁਲਿਸ ਕਿਤੇ ਵੀ ਜਿੱਥੇ ਕਿਤੇ ਗੜਬੜ ਹੁੰਦੀ ਸੀ ਤੇ Punjab ਪੁਲਿਸ ਨੂੰ ਭੇਜ ਕੇ ਉਹਨੂੰ ਖਤਮ ਕੀਤਾ ਜਾਂਦਾ। ਇਹ ਉਹ Punjab ਪੁਲਿਸ ਆ ਜਿਹਨੇ Punjab ਦਾ ਟੈਰਰਿਜ਼ਮ ਖਤਮ ਕੀਤਾ। ਥਾਣੇ ਦੇ ਰਸਤੇ ਬੰਦ ਕਰ ਦਿੱਤੇ ਗਏ ਨੇ। ਡੇਰਾ ਬਾਬਾ ਨਾਨਕ, ਮੈਂ ਆਪ ਐਵੀਡੈਂਸ ਹੈ ਮੇਰੀ, ਜੇ ਉਹਨਾਂ ਦਾ ਸੀਸੀਟੀਵੀ ਕੈਮਰਾ ਹੈਗਾ, ਮੈਂ ਚੈਲੰਜ ਕਰ ਰਿਹਾ ਐਸਐਸਪੀ ਬਟਾਲਾ ਨੂੰ, ਜਿਹੜਾ ਉਹਨਾਂ ਨੇ ਕਿਹਾ ਕਿ ਨਹੀਂ ਰਸਤੇ ਬੰਦ ਕੀਤੇ। ਮੈਂ ਸ਼ਾਮ ਨੂੰ ਠੇਠਰ ਧਰਮਕੋਟ ਰੰਧਾਵਾ ਤੋਂ ਸਰਪੰਚ ਦੇ ਘਰੋਂ ਲੋਹੜੀ ਮਨਾ ਕੇ ਆਪਣੇ ਘਰ ਪੂਰੇ 8:40 ਤੇ ਡੇਰਾ ਬਾਬਾ ਨਾਨਕ ਮੰਡੀ ਦੇ ਕੋਲ ਪਹੁੰਚਿਆ। ਉੱਥੇ ਬੈਰੀਕੇਡਿੰਗ ਹੋਈ ਸੀ ਤੇ ਬੈਰੀਕੇਡ ਜਿਹੜੇ ਸੀ ਮੈਂ ਕਿਹਾ ਖੋਲ੍ਹ ਤੇ ਅੱਗੇ ਚੱਲੀਏ। ਬੰਦੇ ਮੇਰੇ ਉਤਰੇ ਨੇ, ਸੰਗਲ ਲੱਗੇ ਨੇ, ਉੱਤੇ ਲੌਕ ਲੱਗਾ। ਤੇ ਜੇ Punjab ਪੁਲਿਸ ਮਰ ਨਹੀਂ ਕਹਿੰਦੀ ਹੈ ਕਿ ਸਾਨੂੰ ਨਾ ਕੋਈ ਮਾਰ ਜੇ, ਤੇ ਇਹ ਜਿਹੜੇ ਬੈਠੇ ਨੇ ਇਹਨਾਂ ਦੀ ਹਿਫਾਜ਼ਤ ਕੌਣ ਕਰੇਗਾ? ਇਹਦਾ ਮਤਲਬ ਉਹਨਾਂ ਆਪਣੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ ਤੇ ਬੁਜ਼ਦਿਲ, ਡਰਪੋਕ, ਮਹਾਨ ਨਲਾਇਕ ਮੁੱਖ ਮੰਤਰੀ Punjab ਨੂੰ ਮਿਲ ਗਿਆ, ਜਿਹੜਾ Punjab ਨੂੰ ਖਤਮ ਕਰਨ ਵਾਲੇ ਪਾਸੇ ਤੁਰ ਪਿਆ। ਇਹ ਮੁੱਖ ਮੰਤਰੀ ਦਿੱਲੀ ਦੇ ਵਿੱਚ ਕਹਿ ਰਿਹਾ ਕਿ ਕੇਜਰੀਵਾਲ ਨੂੰ ਖਤਰਾ, Punjab ਪੁਲਿਸ ਜਿਹੜੀ ਆ ਉਹਦੀ ਸਿਕਿਉਰਿਟੀ ਕਰੇਗੀ। ਕੀ ਗੱਲ, Punjab ਦੇ ਵਿੱਚ ਹਰ ਥਾਂ ਬੰਬ ਚੱਲ ਰਹੇ ਨੇ, ਜੇ 10 ਬੰਬ ਚੱਲ ਗਏ ਨੇ, ਉਹਦੇ ਤੇ ਇੱਕ ਵਾਰੀ ਮੁੱਖ ਮੰਤਰੀ ਨਹੀਂ ਪਹੁੰਚਿਆ। ਹੋਰ ਤੇ ਹੋਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ, Punjab ਇੱਕ ਕੋਈ ਪੁਲਿਸ ਸਟੇਸ਼ਨ ਨੂੰ ਜਾਂ ਇੱਕ ਕੋਈ ਪੁਲਿਸ ਚੌਕੀ ਨੂੰ ਵਿਜ਼ਿਟ ਕਰਨ ਨਹੀਂ ਆਇਆ ਅੱਜ ਤੱਕ। ਅਜੇ ਤੱਕ Punjab ਪੁਲਿਸ ਜਾਂ ਹੋਮ ਮਿਨਿਸਟਰ ਜਾਂ ਚੀਫ ਮਿਨਿਸਟਰ ਨੇ ਆਪਣੀ ਪ੍ਰੈਸ ਕਾਨਫਰੰਸ ਨਹੀਂ ਰੱਖੀ, Punjab ਬਾਰੇ ਆਪਣੀ ਕੋਈ ਰਾਏ ਨਹੀਂ ਰੱਖੀ ਕਿ Punjab ਨੂੰ ਅਸੀਂ ਕਿਵੇਂ ਕੰਟਰੋਲ ਕਰਨਾ, ਕਿਵੇਂ ਇਹ ਲੋਕਾਂ ਨੂੰ ਕੰਟਰੋਲ ਕਰਨਾ, ਕਿਵੇਂ ਪੁਲਿਸ ਜਿਹੜੇ ਥਾਣੇ ਨੇ ਉਹਨਾਂ ਦੇ ਰਸਤੇ ਬੰਦ ਕਰ ਦਿੱਤੇ, ਚਾਹੇ ਉਹ ਕਿਲ੍ਹਾ ਲਾਲ ਸਿੰਘ ਵਾਲੀ ਨਹਿਰ ਵਾਲਾ ਰਸਤਾ, ਉੱਥੇ ਤਾਰਾਂ ਹੀ ਲਾ ਦਿੱਤੀਆਂ ਨੇ। ਬਟਾਲਾ ਵੇਖ ਲਓ, ਅਲੀਵਾਲ ਦੇਖ ਲਓ, ਤੇ ਘਣੀਕੇ ਬਾਂਗਰ ਵੇਖ ਲਓ, ਡੇਰਾ ਬਾਬਾ ਨਾਨਕ ਵੇਖ ਲਓ, ਕਲਾਨੌਰ ਦੇਖ ਲਓ, ਚੌਕੀਆਂ ਸਾਰੀਆਂ ਦੇਖ ਲਓ ਜਾਂ ਹੋਰ ਥਾਣੇ 'ਚ ਚਲੇ ਜਾਓ। ਤੇ ਜਿਸ ਵੇਲੇ ਬੰਬ ਡਿੱਗਦੇ ਨੇ ਤੇ ਸਭ ਤੋਂ ਬੇਸ਼ਰਮੀ ਦੀ ਇਹ ਗੱਲ ਹੈ ਕਿ ਹਰ ਸੀਪੀ ਕਹਿ ਦਿੰਦਾ ਜੀ ਉੱਥੇ ਆ ਕੇ ਡਿੱਗਾ ਕੁਛ ਨਹੀਂ। ਮੈਂ ਪਹਿਲੀ ਵਾਰ ਵੇਖਿਆ ਕਿ ਤੁਸੀਂ ਕੋਈ ਮੈਨੂੰ ਦੱਸ ਦਿਓ ਤੇ ਯਾਰ ਕਿ ਕਦੀ ਰੇਡੀਏਟਰ ਫਟਣ ਨਾਲ ਸ਼ੀਸ਼ੇ ਵੀ ਟੁੱਟੇ ਨੇ? ਇਹ ਤੇ ਕਿਹਾ ਜਾਂਦਾ ਸੀ ਕਿ ਰੇਡੀਏਟਰ ਲੀਕ ਹੋ ਗਿਆ। ਇਹ ਪਹਿਲੀ ਵਾਰ ਵੇਖਿਆ ਕਿ Punjab ਪੁਲਿਸ ਦਾ ਰੇਡੀਏਟਰ ਫਟ ਕੇ ਤੇ ਬੰਬ ਵਾਂਗੂ ਚੱਲਦਾ ਤੇ ਲਾਗੇ ਬਿਲਡਿੰਗਾਂ ਦੇ ਸ਼ੀਸ਼ੇ ਤੋੜ ਦਿੰਦਾ। ਇਹ ਪਹਿਲੀ ਵਾਰ ਹੀ ਸੁਣਿਆ ਕਿ ਬਖਸ਼ੀਵਾਲ ਚੌਕੀ ਦੇ ਉੱਤੇ ਗ੍ਰਨੇਡ ਅਟੈਕ ਨਹੀਂ ਹੋਇਆ, ਇਹ ਉੱਦਾਂ ਪਟਾਕਾ ਚੱਲਿਆ ਤੇ ਬਾਅਦ 'ਚ ਉਹੋ ਹੀ ਬੰਦੇ ਫੜ ਕੇ ਪੀਲੀਭੀਤ ਇਨਕਾਊਂਟਰ ਕੀਤੇ ਜਾਂਦੇ ਨੇ ਤੇ ਕਿਹਾ ਜਾਂਦਾ ਕਿ ਟੈਰਰਿਸਟ ਅਟੈਕ ਸੀ। ਸਾਰੇ ਪੁਲਿਸ ਸਟੇਸ਼ਨਾਂ ਦਾ ਹੁਣ ਇਹ ਜਿਹੜੇ ਚੌਕੇ ਨੇ, ਉਹਨਾਂ ਦਾ ਕਹਿ ਦਿੱਤਾ ਕਿ ਇਹ ਟੈਰਰਿਸਟ ਅਟੈਕ ਸੀ। ਜੇ ਇਹਦੇ 'ਚ ਸੀਸੀਟੀਵੀ ਕੈਮਰੇ 'ਚ ਇਹ ਵੀ ਨਾ ਆਉਂਦਾ ਤੇ ਇਹਨੂੰ ਵੀ ਅਟੈਕ ਨਹੀਂ ਸੀ ਕਿਹਾ ਜਾਣਾ, ਇਹ ਕਿਹਾ ਜਾਣਾ ਸੀ ਕਿ ਉਹਨਾਂ ਨੇ ਲੋਹੜੀ ਦੇ ਆਪਣੇ ਘਰ ਆਪੇ ਪਟਾਕੇ ਚਲਾਏ। ਸੋ ਅੱਜ Punjab ਦੇ ਹਾਲਾਤ ਇਹ ਨੇ ਕਿ Punjab ਦਾ ਕੋਈ ਵੀ ਮੰਤਰੀਆਂ ਤੋਂ ਬਿਨਾਂ ਜਾਂ ਆਮ ਆਦਮੀ ਪਾਰਟੀ ਤੋਂ ਬਿਨਾਂ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ ਜਾਂ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਸ਼ੈਲਟਰ ਦਿੰਦੀ ਆ, ਗੈਂਗਸਟਰਾਂ ਨੂੰ, ਟੈਰਰਿਸਟਾਂ ਨੂੰ, ਉਹਨਾਂ ਤੋਂ ਬਿਨਾਂ ਹਰ ਪੰਜਾਬੀ ਮਹਿਫੂਜ਼ ਨਹੀਂ। ਸਭ ਤੋਂ ਵੱਡੀ ਗੱਲ, ਮੈਂ ਐਸਐਸਪੀ, ਤੁਸੀਂ ਮੇਰੇ ਕੋਲ ਸਾਰੇ ਕੈਮਰੇ ਲੈ ਕੇ ਬੈਠੇ ਹੋ, ਐਸਐਸਪੀ ਬਟਾਲਾ ਨੂੰ ਪੁੱਛੋ ਕਿ ਜੱਗੂ ਭਗਵਾਨਪੁਰੀਆ ਦੇ ਪਰਿਵਾਰ ਨੂੰ ਸਿਕਿਉਰਿਟੀ ਕਿਉਂ ਦਿੱਤੀ ਗਈ ਆ। ਇਹ ਤੇ ਪੁੱਛਿਆ ਜਾ ਸਕਦਾ ਨਾ ਕਿ ਔਨ ਰਿਕਾਰਡ ਕਿਹਾ ਗਿਆ ਕਿ ਗੁੰਡੇ ਨੂੰ ਗੁੰਡੇ ਕੋਲੋਂ ਖਤਰਾ, ਤੇ ਜੇ ਕੋਈ ਆ ਡੇਰਾ ਬਾਬਾ ਨਾਨਕ ਦਾ ਜਿਹੜੇ ਆ ਪਿਸਟਲ ਦਾ ਜਿਹੜਾ ਉਹ ਤੇ ਹੋਇਆ 22/8 ਨੂੰ, ਉਹ ਜਿਹੜਾ ਮੇਸ਼ੀ ਮਨਿਆਰੀ ਵਾਲਾ, ਉਹਦੇ ਉੱਪਰ ਉਹਨੂੰ ਥ੍ਰੈਟ ਕਾਲ ਆਈ, ਉਹਨੇ ਜਾ ਕੇ ਥਾਣੇ 'ਚ ਦਿੱਤੀ ਔਰ ਏਐਸਆਈ ਨੇ 5000 ਰੁਪਈਆ ਲੈ ਕੇ, ਮੈਂ ਔਨ ਰਿਕਾਰਡ ਕਰ ਰਿਹਾ, 5000 ਰੁਪਈਆ ਲੈ ਕੇ ਉਹਦੀ ਐਫਆਈਆਰ ਕੱਟੀ। ਉਹ ਭਾਵੇਂ ਹੁਣ ਮੁੱਕਰ ਜੇ ਤੇ ਭਾਵੇਂ ਨਾ ਮੁੱਕਰੇ, ਮੈਂ ਕਹਿ ਰਿਹਾ ਕਿ 8000 ਰੁਪਈਆ ਉਸ ਏਐਸਆਈ ਨੇ ਲਈ ਅੱਜ ਤੱਕ ਉਸ ਐਸਐਸਪੀ ਜਾਂ ਡੀਜੀਪੀ ਜਾਂ ਡੀਆਈਜੀ ਨੇ ਮੈਨੂੰ ਨਹੀਂ ਪੁੱਛਿਆ ਕਿ ਰੰਧਾਵਾ ਸਾਹਿਬ, ਤੁਸੀਂ ਕਿਸ ਚੀਜ਼ ਤੇ ਤੁਸੀਂ ਇਹ ਜਿਹੜਾ ਐਡਾ ਵੱਡਾ ਐਲੀਗੇਸ਼ਨ ਲਾ ਰਹੇ ਹੋ, ਤੇ ਨਾ ਉਸ ਏਐਸਆਈ ਨੂੰ ਅੱਜ ਤੱਕ ਕਿਸੇ ਨੇ ਸਸਪੈਂਡ ਕੀਤਾ ਜਾਂ ਉਹਦੀ ਐਕਸਪਲੇਨੇਸ਼ਨ ਨਹੀਂ ਕੀਤੀ। ਇਹਦੇ ਤੋਂ ਵੱਡੀ, ਇਹਦਾ ਮਤਲਬ ਐਮਪੀ ਦਾ ਐਲੀਗੇਸ਼ਨ ਲਾਉਣਾ, ਉਹਨੂੰ ਇਹ ਸਰਕਾਰ ਟਿੱਚ ਸਮਝਦੀ ਹੈ। ਦੇ ਦਿਓ, ਇਹਨਾਂ ਨੇ ਲਾਇਸੈਂਸ ਨਹੀਂ ਦਿੱਤੇ। ਦੋ ਬੰਦਿਆਂ ਦਾ ਕਿਹਾ, ਦੋਨਾਂ ਨੂੰ ਮੈਂ ਕਿਹਾ, ਇੱਕ ਨੂੰ ਜੀਵਨ ਫੌਜੀ ਆ ਜਿਹਨੇ ਕਿਹਾ ਸੀ ਕਿ ਜੇ ਨਾਕਿਆਂ ਤੇ ਕੋਈ ਖੜਾ ਹੋ ਗਿਆ ਤੇ ਮੈਂ ਉਹ ਉਡਾ ਦੂੰਗਾ। ਉਹਦੇ ਬਾਅਦ ਸਾਰੇ ਨਾਕੇ ਚੁੱਕ ਲਏ, ਕੋਈ ਨਾਕਾ ਨਹੀਂ। ਤੁਸੀਂ ਦੱਸੋ, ਰਾਤ ਨੂੰ ਜਦੋਂ ਘੁੰਮਦੇ ਹੋ, ਜਾ ਕੇ ਦੱਸੋ, ਕੋਈ ਪਿੰਡ ਵਾਲਾ ਦੱਸੋਗੇ ਕੋਈ ਨਾਕਾ ਕਿਤੇ ਹੋਵੇ। ਜਿਹੜੀ ਪੁਲਿਸ ਗੋਡਿਆਂ ਪਰਨੇ ਹੋ ਗਈ ਤੇ ਉਹ ਕਿਵੇਂ Punjab ਦੇ ਲੋਕਾਂ ਦੀ ਹਿਫਾਜ਼ਤ ਕਰੇਗੀ? Punjab ਉਹਨਾਂ ਤੇ ਮੁੱਖ ਮੰਤਰੀ ਪਤਾ ਨਹੀਂ ਕਿਹੜੀ ਦੁਨੀਆ 'ਚ ਚਲਾ ਗਿਆ, ਕਿਹੜੇ ਮੋਡ 'ਚ ਚਲਾ ਗਿਆ। ਕਿਹੜੇ ਮੰਤਰੀ ਜਿੱਥੇ ਕਿਤੇ ਅਟੈਕ ਹੁੰਦਾ ਸੀ ਜਾਂ ਥੋੜ੍ਹੀ ਬਹੁਤੀ ਵੀ ਕਿਤੇ ਚੀਜ਼ ਹੁੰਦੀ, ਤੁਸੀਂ ਸਾਰਿਆਂ ਦੇਖਿਆ, ਉੱਥੇ ਮਿਨਿਸਟਰ ਜ਼ਰੂਰ ਪਹੁੰਚਦਾ ਸੀ, ਪ੍ਰੈਸ ਕਾਨਫਰੰਸ ਕਰਦਾ ਸੀ, ਲੋਕਾਂ ਨੂੰ ਦੱਸਦਾ ਸੀ ਕਿ ਆਹ ਚੀਜ਼ ਹੋਈ ਆ, ਅਸੀਂ ਹੁਣ ਆਹ ਐਕਸ਼ਨ ਲੈਣ ਲਈ ਜਾ ਰਹੇ ਹਾਂ। ਡੀਆਈਜੀ, ਡੀਜੀਪੀ ਸਭ ਪਹੁੰਚਦੇ ਸੀ। ਪਰ ਇਹ ਤੇ ਸਰਕਾਰ ਕੁੰਭਕਰਨੀ ਨੀਂਦ ਸੌਂ ਗਈ ਆ। ਲੋਕਾਂ ਨੂੰ ਰਹਿਮੋ ਕਰਮ ਤੇ ਛੱਡ ਦਿੱਤਾ ਕਿ ਤੁਸੀਂ ਪੈਸੇ ਦਿਓ, ਔਰ ਆਪਣਾ ਬਚਾਅ ਕਰੋ, ਇਸ ਦੇ ਉੱਤੇ ਕੋਈ ਨਹੀਂ। ਔਰ ਇਹ ਜਿਹੜੀ ਇਹ ਇਹਨਾਂ ਦੇ ਦੀਪੂ ਉਹਨਾਂ ਦੇ, ਅਮਨਦੀਪ ਉਹਨਾਂ ਦੇ ਘਰ ਤੇ ਜਿਹੜਾ ਅਟੈਕ ਹੋਇਆ, ਮੇਰਾ ਖਿਆਲ ਹੈ ਕਿ ਇਹਨੇ ਵੀ ਮੇਰੇ ਕੋਲ 10 ਵਾਰੀ ਟੈਲੀਫੋਨ ਕਰਵਾਇਆ। ਮੈਂ ਡੀਜੀਪੀ ਸਾਹਿਬ ਨੂੰ ਵੀ ਕੀਤਾ, ਮੈਂ ਕਿਹਾ ਫੈਮਿਲੀ ਦਾ ਬਚਾਅ ਕਰੋ। ਪਿਛਲੇ 10-12 ਮਹੀਨਿਆਂ ਤੋਂ ਹੀ ਕਰਦੇ ਰਹੇ, ਇੱਕ ਸਾਲ ਤੋਂ। ਤੇ ਮੈਂ ਕਿਹਾ ਇਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਕਰੋ। ਇਲੈਕਸ਼ਨ ਦੇ ਵਿੱਚ ਤਿੰਨ ਗਨਮੈਨ ਵੀ ਵਿਡਰਾਅ ਕਰ ਲਏ ਗੁੰਡਿਆਂ ਨੂੰ ਦੇਣ ਲਈ, ਇਧਰੋਂ ਗਨਮੈਨ ਵਿਡਰਾਅ ਕਰ ਲਏ ਤੇ ਗੈਂਗਸਟਰਾਂ ਨੂੰ ਗਨਮੈਨ ਉਹੀ ਗਨਮੈਨ ਦੇ ਦਿੱਤੇ ਗਏ। ਕਿਸੇ ਵਪਾਰੀ ਨੇ ਨਹੀਂ Punjab 'ਚ ਰਹਿਣਾ, ਕਿਸੇ ਇੱਜ਼ਤਦਾਰ ਬੰਦੇ ਦੀ Punjab 'ਚ ਕੋਈ ਨਹੀਂ, ਸਾਰਾ ਇੰਡਸਟਰੀ ਬਾਹਰ ਦੌੜ ਰਹੀ ਹੈ, ਕੋਈ ਡਿਵੈਲਪਮੈਂਟ ਨਾਂ ਦਾ ਕੰਮ ਨਹੀਂ। ਤੇ ਸਿਰਫ ਤੇ ਸਿਰਫ ਇੱਕ ਕੰਮ ਹੈ ਕਿ ਸਰਕਾਰ ਗੈਂਗਸਟਰਾਂ ਤੇ ਟੈਰਰਿਸਟਾਂ ਨੂੰ ਪਨਾਹ ਦੇ ਰਹੀ ਆ। ਔਰ ਇਹ ਮੈਂ ਐਲੀਗੇਸ਼ਨ ਨਹੀਂ, ਮੈਂ ਪ੍ਰੂਵ ਕਰਕੇ ਦਾਂਗਾ ਕਿ ਇਹ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਰਲੀ।
ਰੰਧਾਵਾ ਸਾਹਿਬ,
ਕੋਟਲੀ ਸੂਰਤਮੱਲੀ ਚ 9 ਹਿੰਦੂ ਮਾਰੇ ਸੀ ਤੇ ਉਸ ਵੇਲੇ ਕੇਪੀਐਸ ਗਿੱਲ ਮੇਰੇ ਫਾਦਰ ਉਸ ਵੇਲੇ ਉਹ ਪਹਿਲਾਂ ਉਹ ਪਹੁੰਚੇ ਨੇ ਤੇ ਬਾਅਦ ਚ ਕੇਪੀਐਸ ਗਿੱਲ ਗਿਆ। ਕੇਪੀਐਸ ਗਿੱਲ ਨੇ ਇਹ ਵੇਟ ਨਹੀਂ ਕੀਤੀ ਕਿ Punjab ਪੁਲਿਸ ਦੇ ਬੰਦੇ ਆਉਣਗੇ, ਉਹਨੇ ਆਪਣੀ ਸਿਕਿਉਰਿਟੀ ਦੇ ਉੱਤੇ 8 ਬੰਦੇ ਛੱਡ ਕੇ ਚਲਾ ਗਿਆ ਸੀ ਕਿ ਮੈਨੂੰ ਤਾਂ ਸਿਕਿਉਰਿਟੀ ਰਸਤੇ 'ਚ ਜਾਂਦਾ ਫੇਰ ਮਿਲ ਜਾਂਦੀ, ਇਹਨਾਂ ਨੂੰ ਮੇਰੇ ਤੋਂ ਬਾਅਦ ਫੇਰ ਉਹਨਾਂ ਤੇ ਅਟੈਕ ਨਾ ਹੋ ਜੇ। ਯਾਰ ਇੱਥੋਂ ਦਾ ਤੇ ਐਸਐਸਪੀ ਬਟਾਲੇ ਦਾ ਐਸਐਸਪੀ, ਮੈਂ ਉਹਨੂੰ ਮੈਸੇਜ ਕੀਤਾ ਕਿ ਆਹ ਤੂੰ ਕਰ ਇਹਨਾਂ ਨੂੰ ਕੀਤਾ। ਮੈਨੂੰ ਕਹਿੰਦਾ ਜੀ ਉਸ ਦਿਨ ਭੀੜ ਬਹੁਤ ਸੀ। ਕਿਉਂ ਇਹ ਔਨ ਰਿਕਾਰਡ ਹੈ, ਮੇਰੇ ਮੋਬਾਈਲ 'ਚ ਉਹਦਾ ਮੈਸੇਜ ਆ। ਕਹਿੰਦਾ ਉਸ ਦਿਨ ਭੀੜ ਬਹੁਤ ਸੀ, ਮੈਂ ਜਦੋਂ ਟੈਲੀਫੋਨ ਕੀਤਾ ਤੇ ਮੈਂ ਇਸ ਕਰਕੇ ਇਹਨਾਂ ਨੂੰ ਕਿਹਾ ਮੰਗਲਵਾਰ ਦੀ ਬਜਾਏ ਸ਼ੁੱਕਰਵਾਰ ਆ ਜਿਓ। ਮੈਂ ਕਿਹਾ ਕੱਲ੍ਹ ਹੀ ਭੀੜ ਸੀ। ਕਹਿੰਦਾ ਜੀ ਅਸਲਾ ਲੈਣ ਵਾਲਿਆਂ ਦੀ। ਤੇ ਮੈਂ ਕਿਹਾ ਮੈਂ ਵੀ ਤੇ ਤੈਨੂੰ ਅਸਲੇ ਲਈ ਕਿਹਾ ਸੀ, ਮੈਂ ਕਿਹੜਾ ਇਹਨਾਂ ਨੂੰ ਕਿਹਾ ਸੀ ਕਿ ਤੋਪ ਦਾ ਲਾਇਸੈਂਸ ਦੇ ਦੇ। ਅੱਜ ਤੱਕ ਕੱਲ੍ਹ ਉਹਦਾ ਮੈਸੇਜ ਆਇਆ ਕਿ ਮੈਂ ਜੀ ਦੋਵਾਂ ਦਾ ਡੀਸੀ ਨੂੰ ਰਿਕਮੈਂਡ ਕਰਕੇ ਇਹਨਾਂ ਦਾ ਲਾਇਸੈਂਸ ਉਹਨਾਂ ਨੂੰ ਕਿਹਾ ਕਿ ਪੋਜ਼ਿਟਿਵਲੀ ਰਿਕਮੈਂਡ ਕਰਤਾ। ਇਹਦਾ ਮਤਲਬ ਅਜੇ ਵੀ ਰਹਿਮੋ ਕਰਮ ਤੇ ਨੇ ਨਾ। ਮੈਂ ਐਸਐਸਪੀ ਜਾਂ Punjab ਪੁਲਿਸ ਜਾਂ ਡੀਜੀਪੀ Punjab ਨੂੰ ਕਹਿਣਾ ਚਾਹੁੰਦਾ ਕਿ 1860 ਦੇ ਵਿੱਚ ਇੱਕ ਐਕਟ ਬਣਿਆ ਸੀ, ਉਹਨੂੰ ਵਿਲੇਜ ਪੈਟਰੋਲ ਐਕਟ ਕਹਿੰਦੇ ਸੀ, ਜਿਹਦੇ ਤੁਹਾਨੂੰ ਪਤਾ ਹੋਣਾ ਕਿ ਟੈਰਰਿਜ਼ਮ ਦੇ ਵਿੱਚ ਐਸਪੀਓ ਰੱਖੇ ਗਏ ਸੀ, ਉਹਦੇ 'ਚ ਤਨਖਾਹ ਆ ਗਈ। ਮੈਂ ਇਹਨੂੰ ਐਸਐਸਪੀ, ਜਿੰਨੇ ਕੋਈ ਐਸਐਸਪੀ ਨੂੰ ਮੈਂ ਇਹਨਾਂ ਨੂੰ ਕਹਿੰਦਾ ਕਿ ਕੋਈ ਐਕਟ ਪੜ੍ਹ ਲਓ, ਕਾਨੂੰਨ ਪੜ੍ਹ ਲਓ, ਕਿ ਲੁੱਟਣ ਵਾਲੇ ਪਾਸੇ ਨਾ ਇਕੱਲੇ ਰਹੋ, ਲੋਕਾਂ ਨੂੰ ਬਚਾਉਣ ਵਾਲੇ ਪਾਸੇ ਚੱਲੋ। ਕਿਸੇ ਨੂੰ ਲਾਇਸੈਂਸ ਬਣਾ ਕੇ ਦੇਣ ਦੀ ਲੋੜ ਨਹੀਂ। 1860 ਦਾ ਐਕਟ ਪੜ੍ਹ ਲਓ ਤੁਸੀਂ, ਕਿਸੇ ਬੰਦੇ ਨੂੰ ਵੀ ਆਪਣਾ ਤੁਸੀਂ ਵੈਪਨ ਦੇ ਕੇ ਕਹਿ ਸਕਦੇ ਹੋ ਕਿ ਤੂੰ ਆਪਣੀ ਜਾ ਕੇ ਸਿਕਿਉਰਿਟੀ ਕਰ, ਤੈਨੂੰ ਕੋਈ ਲਾਇਸੈਂਸ ਦੀ ਜ਼ਰੂਰਤ ਨਹੀਂ, ਆ ਚੁੱਕ ਆਪਣਾ ਵੈਪਨ ਤੇ ਆਪਣੇ ਆਪ ਜਾ ਕੇ ਸਿਕਿਉਰਿਟੀ ਕਰ।
ਉਹ ਨਹੀਂ ਕਰ ਰਹੇ। ਜਿਹਦੇ ਉੱਤੇ ਅਟੈਕ ਹੁੰਦਾ ਉਹਨੂੰ 80,000 ਰੁਪਏ ਦਾ ਇੱਕ ਗਨਮੈਨ ਦੇ ਦਿੰਦੇ ਆ। ਉਹ ਜਿਹੜਾ 30 40 ਜਾਂ ਲੱਖ ਦਾ ਪਿਸਟਲ ਆਉਣਾ ਉਹ ਨਹੀਂ ਦੇ ਰਹੇ, 80,000 ਦੀ ਤਨਖਾਹ ਵਾਲਾ ਕਾਂਸਟੇਬਲ ਉਹਦੇ ਨਾਲ ਲਾ ਦਿੰਦੇ ਨੇ। ਦੋ ਲਾ ਦਿੱਤੇ ਤੇ 1,60,000 ਰੁਪਏ ਦਾ ਮਹੀਨੇ ਦਾ ਉਹਦੇ ਨਾਲ ਸਿਕਿਉਰਿਟੀ ਦਾ ਬੰਦਾ ਲਾ ਦਿੰਦੇ ਆ। ਯਾਰ, ਇਹ ਤੇ Punjab ਦੇ ਹਾਲਾਤ ਨੇ। ਤੇ ਉਦੋਂ ਇਹਨੂੰ ਵੀਡੀਓ ਕਾਲ ਆਈ ਆ। ਇਹ ਕਾਹਨੂੰ ਕਰੀ ਜਾਂਦੇ, ਮੇਰੀ ਗੱਡੀ ਚਲਾ ਰਿਹਾ, ਉਦੋਂ ਵੀਡੀਓ ਕਾਲ ਆਈ, ਇਹਨੇ ਆਖਿਆ ਲੈ ਮੈਂ ਨਾਲ ਹੀ ਬੈਠਾ, ਕਰ ਲਾ। ਤੇ ਨਾਲ ਇਹਨੇ ਜੋ ਕਿਹਾ ਉਹ ਇਹਨੂੰ ਮੈਂ ਸ਼ਾਬਾਸ਼ੀ ਦਿੰਦਾ ਕਿ ਇਹ ਡਰਿਆ ਨਹੀਂ। ਇਹਨੇ ਆਖਿਆ ਜੋ ਕਰਨਾ ਹੀ ਕਰ ਲਈਂ ਤੇ ਜਿਸ ਵੇਲੇ ਕਰਨਾ ਹੀ ਕਰ ਲਈਂ, ਜੇ ਤੇਰੇ 'ਚ ਜੁਰਅਤ ਹੈ ਕਿ ਤੇ ਮੈਨੂੰ ਦੱਸ ਕੇ ਆਈਂ। ਤੇ ਇਹਦੇ ਤੋਂ ਵੱਧ ਹੁਣ ਕੀ ਬੰਦਾ ਕਹਿ ਸਕਦਾ?
ਬਿਲਕੁਲ ਰੰਧਾਵਾ ਸਾਹਿਬ, ਇਹ ਤਾਂ ਦੂਜੇ ਜਿਹੜੇ ਬਾਕੀ ਆਮ ਜਿੱਦਾਂ ਹੁਣ ਸਾਥੀ ਨਾਲ ਖੜੇ ਨੇ, ਹੋਰ ਵਪਾਰੀ ਨੇ ਬਟਾਲੇ ਦੇ ਜਾਂ Punjab ਦੇ ਲੋਕ, ਉਹਨਾਂ ਦੇ ਵਿੱਚ ਇੱਕ ਡਰ ਦਾ ਸਹਿਮ ਦਾ ਮਾਹੌਲ ਹੈ ਕਿਉਂਕਿ ਦੀਪੂ ਵਰਗੇ।
ਮੇਰੀ ਗੱਲ ਸੁਣੋ, ਡੇਰਾ ਬਾਬਾ ਨਾਨਕ ਦੀ ਮੈਂ ਗੱਲ ਨਹੀਂ ਸੀ ਕਰਨਾ ਚਾਹੁੰਦਾ। ਡੇਰਾ ਬਾਬਾ ਨਾਨਕ ਦੇ ਇਲੈਕਸ਼ਨ 'ਚ ਕਿਹੜਾ ਗੈਂਗਸਟਰ ਜਿਹੜਾ ਮੰਤਰੀ ਦੀ ਗੱਡੀ 'ਚ ਨਹੀਂ ਚੜ੍ਹਿਆ, ਕਿਹੜਾ ਗੈਂਗਸਟਰ ਜਿਹੜਾ ਐਮਐਲਏ ਦੀ ਗੱਡੀ 'ਚ ਨਹੀਂ ਬੈਠਾ, ਕਿਹੜਾ ਗੈਂਗਸਟਰ ਜਿਹੜਾ ਹਰ ਪਿੰਡ 'ਚ ਨਹੀਂ ਡਰਾ ਕੇ ਆਇਆ? ਤੇ ਇਹਦੇ ਤੋਂ ਵੱਧ ਕੀ ਆ? ਇਹਦੇ ਜਦੋਂ ਟਾਈਮ ਆਏਗਾ ਇਹ ਦੱਸਾਂਗੇ ਕਿ ਕਿਹੜੇ ਕਿਹੜੇ ਗੈਂਗਸਟਰਾਂ ਨੇ ਕੀ ਕੀ ਕੀਤਾ ਤੇ ਕਿਹਦੇ ਕਿਹਦੇ ਨਾਲ ਫਿਰੇ ਨੇ ਤੇ ਕਿਵੇਂ ਉਹਨਾਂ ਲੋਕਾਂ ਨੂੰ ਡਰਾਇਆ ਗਿਆ।
ਫਿਲਹਾਲ
ਜਿਹੜੀ ਆ ਇੱਕ ਕਿਸਮ ਦੀ ਮਰੀ ਸਮਝੋ ਤੇ ਜਿਹੜਾ ਆਪਣਾ ਆਪ ਬਚਾਉਣ ਲਈ ਆਪਣੀਆਂ ਵਿਲੇਜ ਡਿਫੈਂਸ ਕਮੇਟੀਆਂ ਬਣਾਓ, ਆਪਣੀ ਹਿਫਾਜ਼ਤ ਆਪ ਕਰੋ ਔਰ ਪਿੰਡ ਦੀ ਵੀ ਕਰੋ। ਤੇ ਜਿਹੜੇ Punjab ਪੁਲਿਸ ਵਾਲੇ ਡਰ ਕੇ ਥਾਣੇ 'ਚ ਬੈਠੇ ਆ, ਮੇਰਾ ਖਿਆਲ ਹੈ ਕਿ ਉਹਨਾਂ ਥਾਣੇ ਦੇ ਬਾਹਰ ਵੀ ਤੇ ਅੱਜ ਇਹਦੇ ਤੋਂ ਦਿੱਲੀ ਵਾਲੀ ਇਲੈਕਸ਼ਨ ਤੋਂ ਵਿਹਲੇ ਹੋ ਕੇ ਕੋਸ਼ਿਸ਼ ਕਰੂੰਗਾ ਕਿ ਉਹਨਾਂ ਥਾਣੇ ਦੇ ਬਾਹਰ ਅਸੀਂ ਡਿਫੈਂਸ ਕਮੇਟੀਆਂ ਬਣਾ ਕੇ ਠੀਕਰੀ ਪਹਿਰਾ ਆਮ ਪਬਲਿਕ ਲਾ ਕੇ ਤਾਂ ਕਿ ਕੋਈ Punjab ਪੁਲਿਸ ਨੂੰ ਨੁਕਸਾਨ ਨਾ ਹੋਵੇ। ਕਰਾਂਗੇ।
ਠੀਕ ਹੈ।
ਚੂੜੀਆਂ ਦੇਵਾਂਗੇ ਫਿਰ ਤੇ ਇਹੋ ਹੀ ਆ। ਪਾਈ ਫਿਰਦੇ ਹੁਣ ਝਾਂਜਰਾਂ ਭੇਜ ਦਾਂਗੇ ਕਿ ਛਣ ਛਣ ਕਰਦੇ ਆ ਜਾਓ ਜਿੱਥੇ ਕਿਤੇ ਹੁੰਦਾ। ਜਿਹੜੀ Punjab ਪੁਲਿਸ, ਮੈਂ ਤੇ ਪਹਿਲੋਂ ਹੀ ਕਹਿ ਦਿੱਤਾ ਕਿ ਗੋਡੇ ਘੁੱਟਣੇ ਟੇਕ ਗਈ ਆ, ਉਹਨੂੰ ਕਿਵੇਂ ਚੁੱਕੋਗੇ ਜਿਹਦਾ ਮਨੋਬਲ ਹੀ ਖਤਮ ਹੋ ਗਿਆ, ਜਿਹਦਾ ਮੋਰਲ ਹੀ, ਐਸਐਸਪੀ ਥਾਣੇ ਆਪਣੀਆਂ ਕੋਠੀਆਂ ਚੋਂ ਬਾਹਰ ਨਹੀਂ ਨਿਕਲਦੇ, ਐਸਐਸਪੀ ਜਿਨ੍ਹਾਂ ਤੇ ਰਾਤ ਨੂੰ ਬਾਹਰ ਨਹੀਂ ਨਿਕਲਣਗੇ, ਐਸਐਚਓ ਨਹੀਂ ਨਿਕਲਣਗੇ, ਤੇ ਉਹਨਾਂ 'ਚ ਤੁਸੀਂ ਕੀ ਕਰੋਗੇ?